ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਆਪਣੀ ਸ਼ਾਇਰੀ ਹੈ ਕਿ ਪੁੱਛ ਨਾ ਸੱਜਣਾ ਹਾਂ ਕਾਰੋਬਾਰ ਮੇਰਾ, ਮੈਂ ਮੁਹੱਬਤਾਂ ਨੂੰ ਵੇਚਿਆ ਏ ਨਫ਼ਰਤ ਦੇ ਸ਼ਹਿਰਾਂ ਵਿੱਚ। ਦਰ ਦਰ 'ਤੇ ਠੋਕਰਾਂ ਖਾ ਕੇ ਮੈਨੂੰ ਕੁਝ ਨਾ ਨਸੀਬ ਹੋਇਆ, ਘਰ ਆ ਕੇ ਜੰਨਤ ਹੀ ਮਿਲ ਗਈ ਆ ਮਾਂ ਦੇ ਪੈਰਾਂ ਵਿੱਚ। ਦਿਲ ਨੀਤ ਕਿਰਦਾਰ ਨੂੰ ਤੂੰ ਸਾਫ਼ ਰੱਖ, ਕੁਝ ਨਹੀਂ ਰੱਖਿਆ ਏ ਖੈਰਾਂ ਦੇ ਵਿੱਚ। ਅੱਜ ਕੱਲ੍ਹ ਦੀ ਮੌਤ ਵੀ ਸੱਜਣਾ ਇੱਕ ਖੇਲ ਜਿਹਾ ਹੋ ਗਈ ਏ, ਕਈ ਮਾਵਾਂ ਦੇ ਪੁੱਤ ਡੁੱਬਦੇ ਦੇਖੇ ਆ ਮੈਂ ਨਹਿਰਾਂ ਦੇ ਵਿੱਚ। ਆਪਣੇ ਜੜ੍ਹਾਂ ਵੱਢ ਕੇ ਹੋਵਣ ਖੁਸ਼, ਤੇ ਆਪਣਿਆਂ ਦਾ ਪਿਆਰ ਦੇਖਿਆ ਏ ਮੈਂ ਗੈਰਾਂ ਦੇ ਵਿੱਚ। ਹਾਂਜੀ ਦੋਸਤੋ, ਮੇਰੀ ਸ਼ਾਇਰੀ ਕਿੱਦਾਂ ਦੀ ਲੱਗੀ ਤੁਹਾਨੂੰ, ਕਮੈਂਟ ਬਾਕਸ ਦੇ ਵਿੱਚ ਰਿਪਲਾਈ ਜ਼ਰੂਰ ਕਰ ਦਿਆ ਕਰੋ ਪਲੀਜ਼। ਬਾਕੀ ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਤੁਹਾਡੀਆਂ ਮਿਹਨਤਾਂ ਨੂੰ ਰੰਗ ਭਾਗ ਲਾਵੇ ਜੀ। ਤੁਹਾਡੀ ਸਪੋਰਟ ਤੋਂ ਬਿਨਾਂ ਤਾਂ ਆਪਾਂ ਕੁਝ ਵੀ ਨਹੀਂ ਹੈਗੇ। ਪਲੀਜ਼ ਰਿਪਲਾਈ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਸ਼ਾਇਰੀ ਕਿੱਦਾਂ ਦੀ ਲੱਗੀ। ਧੰਨਵਾਦ ਜੀ।